ਕਹਿੰਦੇ ਮੂਸਾ ਭੱਜਿਆ ਮੌਤ ਤੋਂ ਤੇ ਅੱਗੇ ਮੌਤ ਖੜ੍ਹੀ। ਕਈ ਵਾਰੀ ਅਸੀਂ ਕਿਸੇ ਕੰਮ ਨੂੰ ਕਰਨਾ ਨਹੀਂ ਚਾਹੁੰਦੇ, ਪਰ ਅਣਜਾਣੇ ਵਿੱਚ ਹੋ ਜਾਂਦਾ ਹੈ ਅਤੇ ਫਿਰ ਸਾਡੇ ਅੰਦਰ ਪਛਤਾਵੇ ਦੇ ਬੱਦਲ ਬਣ ਕੇ ਲੰਮਾ ਸਮਾਂ ਤੰਗ ਕਰਦੇ ਹੋਏ ਅੱਖੀਆਂ ਰਾਹੀਂ ਵਰ੍ਹਦੇ ਰਹਿੰਦੇ ਹਨ। ਬਾਕੀ ਮੇਰਾ ਖਿਆਲ ਹੈ ਕਿ ਇਹ ਚੀਜ਼ਾਂ ਸਾਡੇ ਦਿਲ 'ਤੇ ਨਿਰਭਰ ਕਰਦੀਆਂ ਹਨ ਕਿ ਤੁਹਾਡਾ ਦਿਲ ਕਿਸ ਤਰ੍ਹਾਂ ਦਾ ਹੈ। ਕਿਸੇ ਦਾ ਦਿਲ ਹੁੰਦਾ ਹੈ ਕਿ ਤਿੱਤਰ ਖਾ ਦਾ ਮੀਟ ਖਾਣਾ ਚਾਹੁੰਦਾ ਹੈ, ਪਰ ਕੋਈ ਉਹਨਾਂ ਨੂੰ ਦਾਣੇ ਪਾਉਂਦਾ ਹੈ, ਚੋਗਾ ਪਾਉਂਦਾ ਹੈ। ਕੋਈ ਤਲਾਅ ਵਿੱਚ ਮੱਛੀਆਂ ਲਈ ਆਟਾ ਸੁੱਟਦਾ ਹੈ, ਪਰ ਕੋਈ ਕੁੰਡੀ ਸੁੱਟਦਾ ਹੈ। ਸੋ ਇਹ ਕਿਰਿਆਵਾਂ ਸਾਡੇ ਸੁਭਾਅ, ਸਾਡੀ ਸੋਚ, ਸਾਡੇ ਦਿਲ 'ਤੇ ਨਿਰਭਰ ਕਰਦੀਆਂ ਹਨ ਅਤੇ ਆਪ ਮੁਹਾਰੇ ਹੁੰਦੀਆਂ ਰਹਿੰਦੀਆਂ ਹਨ। ਕੋਈ ਕਿਸੇ ਵੱਡੀ ਘਟਨਾ ਨੂੰ ਵੀ ਬੜੀ ਛੇਤੀ ਭੁੱਲ ਜਾਂਦਾ ਹੈ ਅਤੇ ਕੋਈ ਨਿੱਕੀ ਜਿਹੀ ਘਟਨਾ ਨੂੰ ਲੈ ਕੇ ਅੰਦਰ ਅੰਦਰ ਘੁਲਦਾ ਰਹਿੰਦਾ ਹੈ। ਘਟਨਾਵਾਂ ਤਾਂ ਉਸ ਨਾਲ ਅੱਗੇ ਵੀ ਵਾਪਰੀਆਂ ਸਨ ਜੋ ਉਹ ਅੰਦਰ ਅੰਦਰ ਘੁਲਦਾ ਪਛਤਾਉਂਦਾ ਰਹਿੰਦਾ ਸੀ, ਪਰ ਅੱਜ ਇਸ ਘਟਨਾ ਨੇ ਉਸ ਦਾ ਦਰਦ ਹੋਰ ਵਧਾ ਦਿੱਤਾ। ਹੋਇਆ ਇੰਜ ਕਿ ਸੜਕ ਕਿਨਾਰੇ ਜਾਂਦੇ ਜਾਂਦੇ ਉਸ ਦੀ ਬਾਈਕ ਨਾਲ ਪੰਜ ਕੁ ਫੁੱਟ ਦੀ ਦੂਰੀ ਤੋਂ ਬੂਝਿਆਂ ਵਿੱਚੋਂ ਨਿਕਲ ਕੇ ਇੱਕ ਖਰਗੋਸ਼ ਇੱਕਦਮ ਟਕਰਾ ਗਿਆ ਅਤੇ ਜਦ ਨੂੰ ਉਹ ਬਾਈਕ ਰੋਕ ਕੇ ਉਸ ਵੱਲ ਹੋਇਆ, ਸਿਰਫ ਮਾਸ ਹੀ ਪਿਆ ਸੀ। ਖਰਗੋਸ਼ ਮਗਰ ਕੁੱਤਾ ਲੱਗਿਆ ਹੋਇਆ ਸੀ ਤੇ ਕੁੱਤਾ ਉਸ ਨੂੰ ਹਾਲੇ ਵੀ ਭਾਲ ਰਿਹਾ ਸੀ। ਕੁੱਤਾ ਉਸ ਨੂੰ ਖਾ ਜਾਣਾ ਚਾਹੁੰਦਾ ਸੀ, ਪਰ ਖਰਗੋਸ਼ ਨੂੰ ਨਹੀਂ ਸੀ ਪਤਾ ਕਿ ਉਸ ਨੂੰ ਕੁੱਤਾ ਖਾਵੇ ਨਾ ਖਾਵੇ, ਪਰ ਮੌਤ ਜ਼ਰੂਰ ਖਾ ਜਾਵੇਗੀ, ਅਤੇ ਉਹੀ ਹੋਇਆ, ਮੌਤ ਖਾ ਗਈ। ਉਸਨੇ ਖਰਗੋਸ਼ ਨੂੰ ਚੁੱਕਿਆ ਅਤੇ ਕਾਹਲੀ ਨਾਲ ਸੜਕ ਕਿਨਾਰੇ ਘਾਹ ਉੱਤੇ ਰੱਖ ਕੇ ਚਲਾ ਗਿਆ। ਬਾਅਦ ਵਿੱਚ ਉਸ ਨੂੰ ਹੋਰ ਵੀ ਪਛਤਾਵਾ ਲੱਗ ਗਿਆ ਕਿ ਉਹ ਕੁੱਤਾ ਹਾਲੇ ਵੀ ਉਸ ਨੂੰ ਭਾਲ ਰਿਹਾ ਸੀ ਅਤੇ ਫਿਰਦਾ ਫਿਰਦਾ ਪੱਕਾ ਉਸ ਨੂੰ ਲੱਭ ਕੇ ਖਾ ਜਾਵੇਗਾ। ਫਿਰ ਉਸਨੇ ਸੋਚਿਆ ਕਿ ਚਲੋ ਮਰਨ ਵਾਲਾ ਤਾਂ ਮਰ ਗਿਆ, ਇਸ ਨਾਲ ਕਿਸੇ ਦੀ ਭੁੱਖ ਤਾਂ ਮਰ ਜਾਵੇਗੀ। ਵੈਸੇ ਵੀ ਖਰਗੋਸ਼ ਹੁਣ ਮਿੱਟੀ ਸੀ ਅਤੇ ਕੁੱਤੇ ਦੇ ਖਾਣ ਬਾਅਦ ਵੀ ਮਿੱਟੀ ਹੀ ਬਣਨਾ ਹੈ। ਹੁਣ ਬਸ ਹੋਰ ਤਾਂ ਕੁਝ ਨਹੀਂ, ਉਹ ਇਹ ਸੋਚ-ਸੋਚ ਕੇ ਪਛਤਾ ਰਿਹਾ ਸੀ ਕਿ ਮੂਸਾ ਭੱਜਿਆ ਮੌਤ ਤੋਂ, ਅੱਗੇ ਮੌਤ ਖੜ੍ਹੀ।